ਮੇਰਾ ਨਾਮ ਅਰਜਿੰਦਰ ਸਿੰਘ ਹੈ ਜੀ ਮੈਂ ਨਸੀਰਕਲ ਜਿਹੜਾ ਰਹਿਣ ਵਾਲਾ ਜੀ ਮੇਰਾ ਚਾਚਾ ਜੀ ਨੇ ਜੀ ਹਾਂ ਜੀ ਇਹ ਹਸਾ ਜੀ ਅਮਨਦੀਪ ਹਸਪੀਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ ਉਥੋਂ ਦਵਾਈ ਲੈ ਕੇ ਤੇ ਫੁੱਟਪਾਥ ਤੇ ਨਾਲਾ ਜਾ ਰਹੇ ਸੀ ਤੇ ਪਿੱਛੋਂ ਗੱਡੀ ਤੇਜ਼ ਰਫਤਾਰ ਨਾਲ ਆ ਰਹੀ ਸੀ ਉਹਨਾਂ ਗੱਡੀ ਦੇ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਤੇ ਜਿੰਦੇ ਨਾਲ ਵੀ ਕਾਫੀ ਜਿਆਦਾ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ ਉਹ ਜਰੀਏ ਇਲਾਜ ਅੰਮ੍ਰਿਤਸਰ ਸਾਹਿਬ ਅਮਨਦੀਪ ਹਸਪੀਟਲ ਚ ਨੇ ਪ੍ਰਾਈਵੇਟ ਹਸਪੀਟਲ ਜੇ ਚਾਚਾ ਜੀ ਦੀ ਮੌਕੇ ਤੇ ਡੈਥ ਹੋ ਗਈ ਤੇ ਕੋਈ ਕਰੀਬੀ ਸਾਡੇ ਉਸ ਪਿੰਡ ਦੇ ਸੀ ਜਿਹਨਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਗੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ ਅਸੀਂ ਪ੍ਰਸ਼ਾਸਨ ਤੋਂ ਇਹੇ ਮੰਗ ਕਰਨਾ ਚਾਹੁੰਦੇ ਆ ਵੀ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਦੋਚਿਆਂ ਨੂੰ ਬੰਦੀ ਸਜ਼ਾ ਦਿੱਤੀ ਜਾਵੇ ਕੀ ਨਾਮ ਤੁਹਾਡਾ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲੇ ਹੋ ਮੇਰਾ ਪਿੰਡ ਮਹਿਮਾ ਜੀ ਹਾਲ ਬਾਦ ਕੋਈਪੁਰ ਸ਼ਹਿਰ ਜੀ ਇਹ ਜਿਹੜਾ ਐਕਸੀਡੈਂਟ ਆਇਆ ਕਿੰਦਾ ਹੋਇਆ ਤੇ ਕਿੰਨੀ ਉਮਰ ਹੈ ਇਹ ਮੇਰੀ ਭੁਆਜੀ ਦਾ ਬੇਟਾ ਜੀ ਤੇ ਉਹਨਾਂ ਦੀ ਨੋਸ ਨਾਲ ਦਵਾਈ ਲੈ ਕੇ ਅਮਨਦੀ ਹਸਪੀਟਲ ਤੋਂ ਨਿਕਲੇ ਸੀ ਤੇ ਪਿੰਡ ਨੂੰ ਜਾ ਰਹੇ ਸੀ ਗੁਰਦੁਆਰਾ ਸਾਹਿਬ ਜੀਤਪੁਰ ਸਾਹਿਬ ਮੱਥਾ ਟੇਕਣ ਵਾਸਤੇ ਜਦੋਂ ਆਗੋਂ ਨਿਕਲੇ ਤੇ ਗੱਡੀ ਤੇਜ਼ ਰਫ਼ਤਾਰ ਨਾਲ ਇਹਨਾਂ ਦੀ ਜਿਹੜੀ ਆਪਦੇ ਹੱਥ ਜਾ ਰਹੇ ਸੀ ਇਹ ਤੇ ਉਹ ਗੱਡੀ ਮਗਰੋਂ ਵੱਜੀ ਹੈ ਜੀ ਤੇ ਉਹਨੇ ਸਾਡੇ ਜਿਹੜਾ ਗੋਡਸ ਦੇ ਸਵਾਰ ਸੀ ਹਾਂਜੀ ਮੋਟਰਸਾਈਕਲ ਦੇ ਸਵਾਰ ਸੀ ਘੱਟ ਨਹੀਂ ਨਾਲ ਸੀ ਹਾਂਜੀ ਹਾਂਜੀ ਪੱਥ ਦੀ ਮਾਰਿਆ ਗੱਡੀ ਹਾਂਜੀ ਗੱਡੀ ਉੱਤੇ ਚੜਾ ਪਿਆ ਮੌਕੇ ਤੇ ਮੌਤ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਸਾਡੀ ਜਿਹੜੀ ਬੀਬੀ ਉਹ ਜੇਰੇ ਲਾਜ ਜੰਬਰ ਸਰ ਦੇ ਘਟਨੇ ਹਾਂਜੀ ਬਹੁਤ ਜਿਆਦਾ ਸੱਟਾਂ ਲੱਗੀਆਂ ਅੰਤਿਮ ਮੰਜ਼ਰ ਘਰ ਵਗੀ ਬਸ ਕਾਰਵਾਈ ਇਹ ਕਾਨੂੰਨੀ ਕਾਰਵਾਈ ਸਰਕਾਰ ਜਿਹੜੀ ਕਰੇ ਜੀ ਬੰਦ ਜਿਹੜੀ ਸਰਕਾਰ ਨੂੰ ਤਕਲੀ ਜੋ ਵੀ ਬੰਦ ਦੀ ਸਾਰੀ ਕਾਨੂੰਨੀ ਕਾਰਵਾਈ ਕਰੇ ਸਰਕਾਰ ਦੀ ਠੀਕ ਆ ਨਹੀਂ ਸਾਰੇ ਕਸਾ ਹੈ ਕਿਸੇ ਵਾਹਨ ਇਹ ਜੀ ਅੰਮਨਦੀਪ ਹਸਪੀਟਲ ਤੋਂ ਇਹ ਜਿਹੜਾ ਮਰਨ ਵਾਲਾ ਬਖੇਲ ਸਿੰਘ ਹੈ ਸਾਨੂੰ ਹੁਂਗਰਾਲ ਸਿੰਘ ਵਾਸੀ ਨਸੀਲਾ ਖਲਚੀਆਂ ਦਾ ਉੱਥੋਂ ਦਵਾਈ ਵਗੈਰਾ ਲੈ ਕੇ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ ਪਰ ਇਹ ਵਜੀਰਪੁਰ ਮੱਥਾ ਟੇਕਣ ਵਾਸਤੇ ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਿੱਛੋਂ ਕਾਰ ਆਈ ਐ ਸਵਿਫਟ ਉਹਦੀ ਟੱਕਰ ਵੱਜੀ ਉਹ ਟੱਕਰ ਵੱਜਣ ਦੇ ਨਾਲ ਇਹ ਮੋਟਰਸਾਈਕਲ ਤੋਂ ਦੋਨੋਂ ਹੀ ਇਹਦੀ ਵਾਈਫ ਕੁਲਜੀਤ कौर ਵੀ ਨਾਲ ਸੀ ਉਹ ਦੋਨੋਂ ਮੋਟਰਸਾਈਕਲ ਤੋਂ ਡਿੱਗਣ ਕਰਕੇ ਜਿਹੜਾ ਵਕੀਲ ਸੀ ਕੋਈ ਜਿਆਦਾ ਸੱਟਾਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਆ ਹਸਪੀਟਲ ਅਮਨਦੀਪ ਪਤਾ ਲੱਗਿਆ ਸੀ ਉੱਥੋਂ ਰੁਕਾਉਣ ਤੇ ਫਿਰ ਅਸੀਂ ਕਾਰਵਾਈ ਕੀਤੀ ਆ ਜਿਹੜੀ ਉਹਦੀ ਵਾਈਫ ਕੁਲਜੀਤ ਤੋਰਾ ਅੰਮ੍ਰਿਤਸਰ ਦਾਖਲ ਹੈ ਉਹਦੇ ਜਿਹੜਾ ਇਹਦੀ ਡੈਥ ਹੋਈ ਹੈ ਐਕਸੀਡੈਂਟ ਹੋਣ ਸੰਬੰਧੀ ਜਿਹੜਾ ਮੁਕਦਮਾ ਦਰਜ ਕਰਤਾ ਹੁਣ ਪੋਸਟਮਾਰਟ ਕਰਵਾਇਆ ਜਾ ਰਿਹਾ ਹੈ ਪੋਸਟਮਾਰਟ ਹੁਣ ਕਰਨ ਤੋਂ ਬਾਅਦ ਡੈੱਡ ਬੋਡੀ ਦੀ ਵਾਰਸਾਂ ਦੇ ਵਾਲੇ ਕੀਤੀ ਜਾ ਰਹੀ ਗੱਡੀ ਚਾਲ ਫੜਿਆ ਗਿਆ ਜੀ ਹਾਂਜੀ ਗੱਡੀ ਚਾਲ ਫੜਿਆ ਗਿਆ ਕਾਰਵਾਈ ਕੀਤੀ ਹੈ ਹਾਂਜੀ ਕਾਰਵਾਈ ਕੀਤੀ ਜਾਏਗੀ